ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਬਲੌਗ 'ਚ। ਇਹ ਮੇਰਾ ਫਸਟ ਬਲੌਗ ਆ ਜੋ ਮੈਂ ਬਣਾਉਣ ਲੱਗੀ ਹਾਂ। ਅੱਜ ਅਸੀਂ ਆਏ ਸੀ ਤੋਰੀਆਂ ਤੋੜਨ। ਅਸੀਂ ਤੋਰੀਆਂ ਦੀ ਅੱਜ ਵੈਸੇ ਸਬਜ਼ੀ ਨਹੀਂ ਬਣਾਉਣੀ ਹੈਗੀ, ਅਸੀਂ ਤੋੜਨ ਆਏ ਆਂ ਤੋਰੀਆਂ ਬਰਕਤ ਦੇ photoshoot ਲਈ। ਤੁਸੀਂ ਵੀਡੀਓ ਕੰਟੀਨਿਊ ਦੇਖਿਓ, ਤੁਹਾਨੂੰ ਦੱਸਾਂਗੇ ਕਿਵੇਂ ਤੇ ਕਿੱਦਾਂ। ਆ ਮੰਮੀ ਤੋੜ ਰਹੇ ਨੇ। ਆ ਆਪਣਾ ਤੋਰੀਆਂ ਦਾ। ਲੋ ਜੀ, ਬਰਕਤ ਦੀ ਭੂਈ ਜੀ ਲੱਗਿਆ ਬਰਕਤ ਨੂੰ ਤਿਆਰ ਕਰਨ। ਹੁਣ ਸੋਹਣੀਆਂ ਸੋਹਣੀਆਂ ਚੂੰਡੀਆਂ ਕਰਨੀਆਂ ਬਰਕਤ ਨੇ, ਹਨਾ ਬਰਕਤ ਪੁੱਤ? ਚਲੋ ਜੀ, ਆ ਲੋ ਜੀ, ਬਰਕਤ ਹੁਣ ਰੈਡੀ ਆ। ਹੈਲੋ, ਹੈਲੋ ਬਰਕਤ। ਸ਼ੂਜ਼ ਦੇਖ ਲਓ ਬਰਕਤ ਦੇ, ਯੈਸਟਰਡੇ ਮੰਗਾਏ ਸੀਗੇ ਅਸੀਂ। 9 ਮੈਂ ਬਣਾ ਕੇ ਕਰ ਲਿਆ ਰੈਡੀ। ਹੁਣ ਅਸੀਂ ਲੱਗੇ ਆਂ ਬਰਕਤ ਦਾ photoshoot ਕਰਨ। ਸੈਟਅਪ ਹੋ ਗਿਆ ਰੈਡੀ। ਚਲੋ ਜੀ ਬਰਕਤ, ਬਰਕਤ ਡੈਡੀ ਕਹਿੰਦੇ ਮੇਰੇ ਵੀ ਕਰੋ photoshoot. ਲੋ ਨਾਲ ਪੈ ਗਈ।